ਦੋਸਤੋ, ਇੱਕ ਚੁਟਕੀ ਸੇਂਧਾ ਨਮਕ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ। ਤੁਹਾਡੀ ਕਬਜ਼ ਦੀ ਸਮੱਸਿਆ ਨੂੰ ਸੇਂਧਾ ਨਮਕ ਜੜ੍ਹ ਤੋਂ ਖਤਮ ਕਰ ਸਕਦਾ ਹੈ। ਕਬਜ਼ ਦੀ ਸਮੱਸਿਆ ਵਿੱਚ ਇਹ ਜਾਦੂ ਦੀ ਤਰ੍ਹਾਂ ਕੰਮ ਕਰਦਾ ਹੈ। ਸੇਂਧਾ ਨਮਕ ਸਿਰਫ ਖਾਣੇ ਦਾ ਸਵਾਦ ਹੀ ਨਹੀਂ ਵਧਾਉਂਦਾ, ਬਲਕਿ ਇਹ ਪਾਚਨ ਕਿਰਿਆ ਨੂੰ ਵੀ ਮਜ਼ਬੂਤ ਕਰਦਾ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਬਜ਼ ਦੀ ਸਮੱਸਿਆ ਵਿੱਚ ਸੇਂਧਾ ਨਮਕ ਕਿਵੇਂ ਫਾਇਦਾ ਦੇ ਸਕਦਾ ਹੈ, ਕਬਜ਼ ਦੀ ਸਮੱਸਿਆ ਨੂੰ ਇਹ ਜੜ੍ਹ ਤੋਂ ਖਤਮ ਕਰਨ ਲਈ ਕਿਵੇਂ ਕਾਰਗਰ ਸਾਬਿਤ ਹੁੰਦਾ ਹੈ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਬਜ਼ ਦੀ ਸਮੱਸਿਆ ਹੁੰਦੀ ਕੀ ਹੈ, ਕਬਜ਼ ਦੀ ਸਮੱਸਿਆ ਕਿਸ ਨੂੰ ਕਹਿੰਦੇ ਹਨ। ਜਦੋਂ ਪੇਟ ਦੀਆਂ ਅੰਤੜੀਆਂ ਅੰਦਰ ਮਲ ਗੰਦਗੀ ਕਠੋਰ ਹੋ ਜਾਂਦੀ ਹੈ, ਨਿਯਮਿਤ ਰੂਪ ਨਾਲ ਮਲ ਬਾਹਰ ਨਹੀਂ ਨਿਕਲ ਪਾਉਂਦਾ, ਤਾਂ ਉਸ ਨੂੰ ਅਸੀਂ ਕਹਿੰਦੇ ਹਾਂ ਕਬਜ਼ ਦੀ ਸਮੱਸਿਆ। ਦੋਸਤੋ, ਕਬਜ਼ ਹੋਣ ਦੇ ਪੰਜ ਮੁੱਖ ਕਾਰਨ ਹੁੰਦੇ ਹਨ। ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ ਤਾਂ ਇਹ ਪੰਜ ਕਾਰਨ ਤੁਸੀਂ ਬੜੇ ਹੀ ਧਿਆਨ ਨਾਲ ਸਮਝਣੇ ਹਨ। ਹੋ ਸਕਦਾ ਹੈ ਕੋਈ ਇੱਕ ਕਾਰਨ ਤੁਹਾਡੀ ਕਬਜ਼ ਦੀ ਸਮੱਸਿਆ ਦਾ ਹੋਵੇ, ਤੁਹਾਨੂੰ ਸਮਝ ਆ ਜਾਵੇ ਕਿ ਇਹੀ ਕਾਰਨ ਮੇਰੀ ਕਬਜ਼ ਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇਹਨਾਂ ਪੰਜ ਮੁੱਖ ਕਾਰਨਾਂ ਬਾਰੇ। ਪਹਿਲਾ ਮੁੱਖ ਕਾਰਨ ਹੈ ਫਾਈਬਰ ਦੀ ਕਮੀ। ਜੇਕਰ ਤੁਸੀਂ ਲੋ ਫਾਈਬਰ ਡਾਈਟ ਲੈਂਦੇ ਹੋ, ਤੁਹਾਡੀ ਡਾਈਟ ਅੰਦਰ ਜ਼ਿਆਦਾ ਮੈਦਾ ਹੈ, ਜੰਕ ਫੂਡ ਜ਼ਿਆਦਾ ਹੈ, ਪ੍ਰੋਸੈਸ ਫੂਡ ਦਾ ਜ਼ਿਆਦਾ ਸੇਵਨ ਕਰਦੇ ਹੋ, ਤਾਂ ਫਾਈਬਰ ਦੀ ਕਮੀ ਹੋ ਜਾਵੇਗੀ, ਜੋ ਕਿ ਕਬਜ਼ ਦਾ ਮੁੱਖ ਕਾਰਨ ਬਣੇਗਾ। ਕਬਜ਼ ਹੋਣ ਦਾ ਦੂਸਰਾ ਮੁੱਖ ਕਾਰਨ ਹੁੰਦਾ ਹੈ ਪਾਣੀ ਦੀ ਕਮੀ। ਸਰੀਰ ਅੰਦਰ ਜੇਕਰ ਜ਼ਰੂਰੀ ਮਾਤਰਾ ਵਿੱਚ ਪਾਣੀ ਨਾ ਹੋਵੇ, ਬਹੁਤ ਵਾਰ ਹੁੰਦਾ ਹੈ ਕਿ ਅਸੀਂ ਕੰਮ ਵਿੱਚ ਜ਼ਿਆਦਾ ਬਿਜ਼ੀ ਹੋ ਜਾਂਦੇ ਹਾਂ, ਪਾਣੀ ਘੱਟ ਪੀਂਦੇ ਹਾਂ, ਤਾਂ ਕੀ ਹੋਵੇਗਾ? ਡੀਹਾਈਡਰੇਸ਼ਨ ਜਿਹੀ ਸਮੱਸਿਆ ਹੁੰਦੀ ਹੈ। ਫਿਰ ਸਰੀਰ ਪਾਣੀ ਨੂੰ ਬਾਹਰ ਕੱਢਣਾ ਬੰਦ ਕਰ ਦਿੰਦਾ ਹੈ, ਜਿਸ ਨਾਲ ਮਲ ਗੰਦਗੀ ਕਠੋਰ ਅਤੇ ਸਖਤ ਹੋ ਜਾਂਦੀ ਹੈ। ਕਬਜ਼ ਦਾ ਤੀਸਰਾ ਕਾਰਨ ਹੁੰਦਾ ਹੈ ਲੰਬੇ ਸਮੇਂ ਤੱਕ ਬੈਠੇ ਰਹਿਣਾ। ਜ਼ਿਆਦਾ ਦੇਰ ਤੱਕ ਤੁਸੀਂ ਲਗਾਤਾਰ ਬੈਠੇ ਰਹਿੰਦੇ ਹੋ ਤਾਂ ਇਸੇ ਕਾਰਨ ਵੀ ਤੁਹਾਡੀਆਂ ਅੰਤੜੀਆਂ ਸੁਸਤ ਹੋ ਜਾਂਦੀਆਂ ਹਨ। ਅੰਤੜੀਆਂ ਸੁਸਤ ਹੋਣ ਨਾਲ ਵੀ ਮਲ ਸਖਤ ਹੋ ਜਾਂਦਾ ਹੈ। ਚੌਥਾ ਕਾਰਨ ਹੁੰਦਾ ਹੈ ਬਹੁਤ ਜ਼ਿਆਦਾ ਚਾਹ ਜਾਂ ਕੌਫੀ ਦਾ ਸੇਵਨ ਕਰਨਾ। ਪੰਜਵਾਂ ਕਾਰਨ ਹੁੰਦਾ ਹੈ ਜ਼ਿਆਦਾ ਟੈਨਸ਼ਨ ਲੈਣਾ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬਹੁਤ ਜ਼ਿਆਦਾ ਸਟ੍ਰੈਸ, ਟੈਨਸ਼ਨ ਲੋਕਾਂ ਨੂੰ ਹੈ। ਇਸ ਨਾਲ ਕੀ ਹੋਵੇਗਾ? ਅੰਤੜੀਆਂ ਦੀ ਗਤੀ ਸਲੋ ਹੋ ਜਾਵੇਗੀ, ਜਿਸ ਨਾਲ ਮਲ ਗੰਦਗੀ ਆਸਾਨੀ ਨਾਲ ਸਰੀਰ ਅੰਦਰੋਂ ਬਾਹਰ ਨਹੀਂ ਆਵੇਗੀ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਸੇਂਧਾ ਨਮਕ ਕਬਜ਼ ਦੀ ਸਮੱਸਿਆ ਨੂੰ ਕਿਵੇਂ ਦੂਰ ਕਰੇਗਾ। ਪਾਚਨ ਤੰਤਰ ਨੂੰ ਸੇਂਧਾ ਨਮਕ ਮਜ਼ਬੂਤ ਕਰਦਾ ਹੈ। ਦੋਸਤੋ, ਸੇਂਧਾ ਨਮਕ ਤੁਹਾਡੇ ਪਾਚਨ ਤੰਤਰ ਨੂੰ ਚੰਗਾ ਬਣਾਉਂਦਾ ਹੈ। ਪੇਟ ਅੰਦਰ ਗੈਸਟ੍ਰਿਕ ਜੂਸ ਹੁੰਦਾ ਹੈ, ਜੋ ਕਿ ਭੋਜਨ ਨੂੰ ਪਚਾਉਣ ਦਾ ਕੰਮ ਕਰਦਾ ਹੈ। ਸੇਂਧਾ ਨਮਕ ਗੈਸਟ੍ਰਿਕ ਜੂਸ ਨੂੰ ਐਕਟਿਵ ਕਰਦਾ ਹੈ, ਜਿਸ ਨਾਲ ਖਾਣਾ ਜਲਦੀ ਪਚਣ ਲੱਗਦਾ ਹੈ, ਜਿਸ ਨਾਲ ਪੇਟ ਅੰਦਰ ਹਲਕਾ ਮਹਿਸੂਸ ਹੁੰਦਾ ਹੈ ਤੇ ਕਬਜ਼ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਅੰਤੜੀਆਂ ਦੀ ਸਫਾਈ। ਦੋਸਤੋ, ਸੇਂਧਾ ਨਮਕ ਕੋਲੋਨ ਨੂੰ ਡੀਟੌਕਸ ਕਰਨ ਦਾ ਕੰਮ ਕਰਦਾ ਹੈ, ਯਾਨੀ ਕਿ ਜੰਮੇ ਹੋਏ ਕਠੋਰ ਸਖਤ ਮਲ ਨੂੰ ਇਹ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ, ਜਿਸ ਨਾਲ ਅੰਤੜੀਆਂ ਸਾਫ਼ ਹੋ ਜਾਂਦੀਆਂ ਹਨ, ਪੇਟ ਹਲਕਾ ਹੋ ਜਾਂਦਾ ਹੈ, ਸਾਰੀ ਗੰਦਗੀ ਬਾਹਰ ਨਿਕਲ ਜਾਂਦੀ ਹੈ। ਇਲੈਕਟ੍ਰੋਲਾਈਟਸ ਬੈਲੈਂਸ ਕਰਨ ਦਾ ਕੰਮ ਕਰਦਾ ਹੈ ਸੇਂਧਾ ਨਮਕ। ਦੋਸਤੋ, ਸੇਂਧਾ ਨਮਕ ਇਲੈਕਟ੍ਰੋਲਾਈਟਸ ਨੂੰ ਬੈਲੈਂਸ ਕਰਨ ਦਾ ਕੰਮ ਕਰਦਾ ਹੈ, ਸਰੀਰ ਅੰਦਰ ਮਿਨਰਲਸ ਦਾ ਸੰਤੁਲਨ ਬਣਾਉਂਦਾ ਹੈ, ਜਿਸ ਨਾਲ ਸਰੀਰ ਅੰਦਰ ਡੀਹਾਈਡਰੇਸ਼ਨ ਨਹੀਂ ਹੁੰਦਾ। ਜੇਕਰ ਡੀਹਾਈਡਰੇਸ਼ਨ ਨਹੀਂ ਹੋਵੇਗਾ ਤਾਂ ਮਲ ਸਖਤ ਨਹੀਂ ਹੋਵੇਗਾ, ਜਿਸ ਨਾਲ ਪੇਟ ਵਧੀਆ ਸਾਫ਼ ਹੋਵੇਗਾ। ਲੀਵਰ ਨੂੰ ਸਾਫ਼ ਕਰਦਾ ਹੈ। ਦੋਸਤੋ, ਸੇਂਧਾ ਨਮਕ ਸਰੀਰ ਅੰਦਰੋਂ ਗੰਦੇ ਪਦਾਰਥਾਂ ਨੂੰ ਬਾਹਰ ਕੱਢਦਾ ਹੈ, ਜਿਸ ਨਾਲ ਲੀਵਰ ਸਾਫ਼ ਹੁੰਦਾ ਹੈ। ਜੇਕਰ ਲੀਵਰ ਸਾਫ਼ ਹੋਵੇਗਾ ਤਾਂ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਪੇਟ ਸੰਬੰਧੀ ਬਿਮਾਰੀਆਂ, ਗੈਸ, ਤੇਜ਼ਾਬ, ਐਸਿਡਿਟੀ ਦੀ ਸਮੱਸਿਆ ਤੁਹਾਨੂੰ ਕਦੇ ਵੀ ਨਹੀਂ ਹੋਵੇਗੀ। ਮੈਟਾਬੋਲਿਜ਼ਮ ਨੂੰ ਕਰੇ ਤੇਜ਼। ਸੇਂਧਾ ਨਮਕ ਸਰੀਰ ਦੇ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ, ਜਿਸ ਨਾਲ ਖਾਣਾ ਵਧੀਆ ਪਚਦਾ ਹੈ, ਭਾਰ, ਵਜਨ, ਮੋਟਾਪਾ ਨਹੀਂ ਵੱਧਦਾ, ਅੰਤੜੀਆਂ ਤੇਜ਼ੀ ਨਾਲ ਕੰਮ ਕਰਦੀਆਂ ਹਨ, ਸੁਸਤ ਨਹੀਂ ਰਹਿੰਦੀਆਂ।
ਅੰਤੜੀਆਂ ਸਹੀ ਸਮੇਂ ਤੇ ਸਾਫ਼ ਹੁੰਦੀਆਂ ਰਹਿੰਦੀਆਂ ਹਨ, ਜਿਸ ਨਾਲ ਕਬਜ਼ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਦੋਸਤੋ, ਸਭ ਤੋਂ ਜ਼ਰੂਰੀ ਗੱਲ ਤਾਂ ਇਹ ਹੈ ਕਿ ਸੇਂਧਾ ਨਮਕ ਦਾ ਸੇਵਨ ਤੁਸੀਂ ਕਰਨਾ ਕਿਵੇਂ ਹੈ, ਜਿਸ ਨਾਲ ਕਿ ਕਬਜ਼ ਦੀ ਸਮੱਸਿਆ ਦੂਰ ਹੋ ਸਕੇ। ਇਸ ਦੀ ਸਹੀ ਮਾਤਰਾ ਕੀ ਹੋਵੇਗੀ, ਹੁਣ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ। ਪਹਿਲਾ ਤਰੀਕਾ ਹੈ, ਗੁਨਗੁਨੇ ਪਾਣੀ ਨਾਲ ਤੁਸੀਂ ਸੇਂਧਾ ਨਮਕ ਦਾ ਸੇਵਨ ਕਰਨਾ ਹੈ। ਇੱਕ ਗਿਲਾਸ ਗੁਨਗੁਨਾ ਪਾਣੀ ਲੈਣਾ ਹੈ, ਉਸ ਵਿੱਚ ਦੋ ਚੁਟਕੀਆਂ ਤੁਸੀਂ ਸੇਂਧਾ ਨਮਕ ਦੀਆਂ ਮਿਲਾਉਣੀਆਂ ਹਨ ਤੇ ਰੋਜ਼ ਸਵੇਰੇ ਕੁਝ ਦਿਨ ਲਗਾਤਾਰ ਖਾਲੀ ਪੇਟ ਇਸ ਦਾ ਸੇਵਨ ਕਰਨਾ ਹੈ। ਸਿਰਫ ਦੋ ਚੁਟਕੀਆਂ ਸੇਂਧਾ ਨਮਕ ਤੁਸੀਂ ਲੈਣਾ ਹੈ। ਸਵੇਰੇ ਜਦੋਂ ਤੁਸੀਂ ਖਾਲੀ ਪੇਟ ਇਸ ਨੂੰ ਪੀਓਗੇ ਤਾਂ ਮਲ ਆਸਾਨੀ ਨਾਲ ਬਾਹਰ ਆ ਜਾਵੇਗਾ। ਕਬਜ਼ ਦੀ ਸਮੱਸਿਆ ਕੁਝ ਹੀ ਦਿਨਾਂ ਵਿੱਚ ਖਤਮ ਹੋ ਜਾਵੇਗੀ। ਸੇਂਧਾ ਨਮਕ ਨੂੰ ਲੈਣ ਦਾ ਦੂਸਰਾ ਤਰੀਕਾ ਹੈ ਨਿੰਬੂ ਅਤੇ ਸੇਂਧਾ ਨਮਕ ਦਾ ਸੇਵਨ ਕਰਨਾ। ਤੁਸੀਂ ਇੱਕ ਗਿਲਾਸ ਗਰਮ ਗੁਨਗੁਨਾ ਪਾਣੀ ਲੈਣਾ ਹੈ, ਅੱਧਾ ਨਿੰਬੂ ਤੁਸੀਂ ਇਸ ਵਿੱਚ ਪਾਉਣਾ ਹੈ ਤੇ ਫਿਰ ਇੱਕ ਚੁਟਕੀ ਸੇਂਧਾ ਨਮਕ ਦਾ ਮਿਲਾਉਣਾ ਹੈ। ਤੁਸੀਂ ਖਾਣਾ ਖਾਣ ਤੋਂ ਤੀਹ ਮਿੰਟ ਬਾਅਦ ਇਸ ਨੁਸਖੇ ਦਾ ਸੇਵਨ ਕਰਨਾ ਹੈ। ਖਾਣੇ ਦੇ ਤੀਹ ਮਿੰਟ ਬਾਅਦ ਜੇਕਰ ਤੁਸੀਂ ਇਸ ਨੂੰ ਪੀਂਦੇ ਹੋ ਤਾਂ ਇਹ ਖਾਣੇ ਨੂੰ ਚੰਗੀ ਤਰ੍ਹਾਂ ਪਚਾਏਗਾ, ਜਿਸ ਨਾਲ ਕਬਜ਼ ਤੁਹਾਨੂੰ ਕਦੇ ਵੀ ਨਹੀਂ ਹੋਵੇਗੀ। ਤੀਸਰਾ ਅਤੇ ਆਖਰੀ ਤਰੀਕਾ ਹੈ ਲੱਸੀ ਅਤੇ ਸੇਂਧਾ ਨਮਕ ਦਾ ਸੇਵਨ ਕਰਨਾ। ਇਸੇ ਤਰੀਕੇ ਨਾਲ ਹੀ ਤੁਸੀਂ ਇੱਕ ਗਿਲਾਸ ਲੱਸੀ ਵਿੱਚ ਦੋ ਚੁਟਕੀ ਸੇਂਧਾ ਨਮਕ ਮਿਲਾ ਲੈਣਾ ਹੈ ਤੇ ਹਰ ਰੋਜ਼ ਦੁਪਹਿਰ ਦੇ ਖਾਣੇ ਤੋਂ ਬਾਅਦ ਇਸ ਨੂੰ ਪੀ ਲੈਣਾ ਹੈ। ਇਸ ਨਾਲ ਪਾਚਨ ਤੰਤਰ ਚੰਗਾ ਹੋਵੇਗਾ, ਗੈਸ ਦੀ ਸਮੱਸਿਆ, ਤੇਜ਼ਾਬ ਕਬਜ਼ ਦੀ ਸਮੱਸਿਆ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗੀ। ਦੋਸਤੋ, ਤੁਸੀਂ ਕੀ ਕਰਨਾ ਹੈ, ਘਰ ਵਿੱਚ ਸਿੰਪਲ ਨਮਕ ਨੂੰ ਵਰਤਣਾ ਬਿਲਕੁਲ ਬੰਦ ਕਰ ਦੇਣਾ ਹੈ। ਖਾਣੇ ਵਿੱਚ ਪਾਉਣਾ, ਸਬਜ਼ੀਆਂ ਵਿੱਚ ਪਾਉਣਾ ਬਿਲਕੁਲ ਬੰਦ ਕਰ ਦੇਣਾ ਹੈ। ਇਸ ਦੀ ਥਾਂ ਤੁਸੀਂ ਸੇਂਧਾ ਨਮਕ ਦੀ ਵਰਤੋਂ ਕਰਨੀ ਹੈ। ਖਾਣਾ ਬਣਾਉਣਾ ਹੋਵੇ, ਸਬਜ਼ੀਆਂ, ਸਲਾਦ, ਹਰ ਕਿਸੇ ਰੂਪ ਨਾਲ ਤੁਸੀਂ ਸੇਂਧਾ ਨਮਕ ਦਾ ਸੇਵਨ ਕਰਨਾ ਹੈ।